ਰਾਗੁ ਮਲਾਰ ਬਾਣੀ ਭਗਤ ਰਵਿਦਾਸ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰਿ ਜਪਤ ਤੇਊ ਜਨਾ ਪਦਮ ਕਮਲਾਸ਼ ਪਤ ਤਾਸ ਸਮ ਤੁਲ ਨਹੀ ਆਨ ਕੋਊ। ਏਕ ਹੀ ਏਕ ਅਨੇਕ ਹੋਏ ਵਿਸਤਰਿਓ, ਆਨ ਰੇ ਆਨ ਭਰਪੂਰ ਸੇਉ। ਰਹਾਉ। ਜਾ ਕੇ ਭਗਵਤ ਲੇਖੀਏ ਅਵਰ ਨਹੀਂ ਪੇਖੀਏ, ਤਾਸ ਕੀ ਜਾਤ ਅਛੋਪ ਛੀਪਾ। ਬਿਆਸ ਮੈਂ ਲੇਖੀਏ ਸਨਕ ਮੈਂ ਪੇਖੀਏ, ਨਾਮ ਕੇ ਨਾਮ ਨਾ ਸਪਤ ਦੀਪਾ। ਜਾ ਕੇ ਈਦ ਬਕਰੀਦ ਕੁਲ ਗਊਰੇ, ਬਦ ਕਰੇ ਮਾਨੀਏ ਸ਼ੇਖ ਸ਼ਹੀਦ ਪੀਰਾ। ਜਾ ਕੇ ਬਾਪ ਬੈਸੀ ਕਰੀ ਪੂਤ, ਐਸੀ ਸਰੀ ਤੇਰੇ ਲੋਕ ਪ੍ਰਸਿੱਧ ਕਬੀਰਾ। ਜਾ ਕੇ ਕੁਟੰਬ ਕੇ ਢੇਡ ਸਭ ਢੋਰ, ਢਵੰਤਾ ਫਿਰੇ ਅਜੇ ਬਨਾਰਸੀ ਆਸ ਪਾਸਾ। ਆਚਾਰ ਸਹਿਤ ਵਿਪਰ ਕਰੇ ਡੰਡੌਤ, ਤਿਨ ਤਨੇ ਰਵਿਦਾਸ ਦਾਸਨ ਦਾਸਾ। ਜਾ ਕੇ ਕੁਟੰਬ ਕੇ ਢੇਡ ਸਭ ਢੋਰ, ਢਵੰਤਾ ਫਿਰੇ ਅਜੇ ਬਨਾਰਸੀ ਆਸ ਪਾਸ। ਆਚਾਰ ਸਹਿਤ ਵਿਪਰ ਕਰੇ ਡੰਡੌਤ, ਤਿਨ ਤਨੇ ਰਵਿਦਾਸ ਦਾਸਨ ਦਾਸਾ। ਇਹ ਸ਼ਬਦ ਸਤਿਗੁਰੂ ਰਵਿਦਾਸ ਮਹਾਰਾਜ ਦੇ ਮੁਖਾਰਬਿੰਦ ਤੋਂ ਉਚਾਰਿਆ ਹੋਇਆ ਧੰਨ ਧੰਨ ਚਵਰ ਛਤਰ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰਾਗ ਮਲਾਰ ਅੰਗ 1293 ਤੇ ਸੁਸ਼ੋਭਿਤ ਹੈ। ਗੁਰੂ ਮਹਾਰਾਜ ਜੀ ਇਸ ਸ਼ਬਦ ਦੇ ਰਾਹੀਂ ਸਮਝਾਉਣ ਕਰਦੇ ਹੈ ਕਿ ਜਿਨ੍ਹਾਂ ਨੇ ਪਰਮਾਤਮਾ ਦਾ ਸਿਮਰਨ ਕਰਨਾ, ਉਹਨਾਂ ਦੀ ਕੁੱਲ ਜਿਹੜੀ ਹੈ ਕੁਛ ਵੀ ਕਰਦੀ ਹੋਵੇ, ਉਹ ਉਸ ਤੋਂ ਅਲੱਗ ਹੋ ਜਾਂਦੇ ਹੈ। ਇਹ ਦੁਨੀਆ ਤੇ ਇੱਕ ਰੀਤ ਹੈ ਕਿ ਜਿਨ੍ਹਾਂ ਨੇ ਇੱਕ ਰਸਤਾ ਅਖਤਿਆਰ ਕਰਨਾ ਪਰਮਾਤਮਾ ਦੀ ਕਿਰਪਾ ਨਾਲ, ਉਹ ਰੀਤੀ ਰਿਵਾਜਾਂ ਨੂੰ ਤੋੜ ਦਿੰਦੇ ਹੈ। ਉਹ ਐਸੇ ਰੀਤੀ ਰਿਵਾਜਾਂ ਨੂੰ ਤੋੜਦੇ ਹੈ ਕਿ ਨਵੇਂ ਰੀਤੀ ਰਿਵਾਜ ਬਣਾ ਕੇ ਚਲੇ ਜਾਂਦੇ ਹੈ। ਸੋ ਇੱਥੇ ਉਹਨਾਂ ਦੇ ਦੁਨੀਆ ਦੇ ਉੱਤੇ ਜਿਵੇਂ ਕਿ ਗੁਰੂ ਮਹਾਰਾਜ ਜੀ ਹੋਏ, ਜਿਨ੍ਹਾਂ ਨੂੰ ਇਹੋ ਕਹੀ ਜਾਂਦੇ ਸੀ ਕਿ ਇਹ ਨੀਚ ਹੈ, ਇਹ ਸ਼ੂਦਰ ਹੈ, ਇਹ ਅਛੂਤ ਹੈ। ਉਹਨਾਂ ਨੇ ਐਸੀ ਬੰਦਗੀ ਕੀਤੀ, ਐਸੀ ਭਗਤੀ ਕੀਤੀ ਕਿ ਸਾਰਾ ਕੁਝ ਤੋੜ ਕੇ ਰੱਖ ਦਿੱਤਾ। ਸੋ ਪਰਮਾਤਮਾ ਦੀ ਕਿਰਪਾ ਦੇ ਨਾਲ ਉਹਨਾਂ ਦਾ ਨਾਮ ਅੱਜ ਅਮਰ ਹੈ, ਕਿਉਂਕਿ ਉਹ ਇੱਕ ਦੇ ਹੋ ਗਏ। ਉਹਨਾਂ ਨੇ ਮਨ ਨੂੰ ਜਿੱਤ ਲਿਆ। ਜਦੋਂ ਮਨ ਨੂੰ ਜਿੱਤ ਲਿਆ ਤੇ ਜੱਗ ਜਿਹੜਾ ਉਹਨਾਂ ਦਾ ਹੋ ਗਿਆ, ਮਨ ਜੀਤੇ ਜਗ ਜੀਤ। ਸੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਕਿ ਦੁਨੀਆ ਦੇ ਉੱਤੇ ਜਿਨ੍ਹਾਂ ਨੇ ਨਾਮ ਜਪਿਆ ਉਹਨਾਂ ਦੇ ਬਰਾਬਰ ਕੋਈ ਹੋਇਆ ਹੀ ਨਹੀਂ ਹੈ। ਪਰਮਾਤਮਾ ਦਾ ਨਾਮ ਜਿਨ੍ਹਾਂ ਨੇ ਜਪਿਆ ਉਹ ਪਰਮਾਤਮਾ ਦੇ ਵਰਗੇ ਹੋ ਜਾਂਦੇ ਹੈ। ਤੇ ਜੇਕਰ ਅਸੀਂ ਕਹੀਏ ਕੋਈ ਉਹਨਾਂ ਦੇ ਨਾਲ ਤੁਲਨਾ ਕੀਤੀ ਜਾ ਸਕਦੀ, ਨਹੀਂ ਕੀਤੀ ਜਾ ਸਕਦੀ। ਹਰਿ ਜਪਤ ਤੇਊ ਜਨਾ ਪਦਮ ਕਮਲਾਸ਼ ਪਤਿ ਤਾਸ ਸਮ ਤੁਲ ਨਹੀਂ ਆਨ ਕੋਊ। ਕਹਿੰਦੇ ਉਹਦੇ ਜਿਸ ਨੇ ਪਰਮਾਤਮਾ ਦਾ ਨਾਮ ਜਪਣਾ, ਪਰਮਾਤਮਾ ਦਾ ਸਿਮਰਨ ਕਰਨਾ, ਬੰਦਗੀ ਕਰਨੀ, ਉਹਦੇ ਵਰਗਾ ਬ੍ਰਹਮਾ ਵਿਸ਼ਨੂੰ ਜਿਹੇ ਤੁਲ ਕੋਈ ਵੀ ਨਹੀਂ ਹੈ ਜਿਨ੍ਹਾਂ ਨੇ ਬੰਦਗੀ ਕਰਨੀ ਹੈ, ਜਿਨ੍ਹਾਂ ਨੇ ਉਸ ਪਰਮਾਤਮਾ ਦਾ ਨਾਮ ਲੈਣਾ। ਪਰਮਾਤਮਾ ਦੇ ਸੇਵਕ ਜਿਹੜੇ ਹੈ, ਭਗਤ ਜਿਹੜੇ ਹੈ, ਉਹ ਉੱਪਰ ਹੈ, ਕਿਉਂਕਿ ਉਹਨਾਂ ਦਾ ਬਰਾਬਰ ਜਿਹੜਾ ਤੁਲ ਕੋਈ ਹੁੰਦਾ ਹੀ ਨਹੀਂ, ਕਿਉਂਕਿ ਉਹਨਾਂ ਨੇ ਉਹਦੇ ਵਿੱਚ ਬੰਦਗੀ ਕਰਕੇ ਨਿਸ਼ਕਾਮ ਉਸ ਦਾ ਨਾਮ ਜਪ ਕੇ ਉਸ ਦੁਆਰ ਦੇ ਵਿੱਚ ਚਲ ਜਾਂਦੇ ਜਿਹੜਾ ਦੁਆਰ ਲੋਕਾਂ ਨੂੰ ਲੱਭਦਾ ਨਹੀਂ। ਸੋ ਮੁਨਿ ਮਨ ਕੀ ਦੁਬਿਧਾ ਖਾਏ, ਬਿਨ ਦੁਆਰੇ ਤ੍ਰੈ ਲੋਕ ਸਮਾਏ। ਉਹ ਕਣ ਕਣ ਦੇ ਵਿੱਚ ਸਮਾ ਜਾਂਦੇ ਹੈ, ਕਿਉਂਕਿ ਉਸ ਦੇ ਵਿੱਚ ਰਲ ਜਾਂਦੇ ਹੈ, ਪਰਮਾਤਮਾ ਦੇ ਵਿੱਚ ਰਲ ਜਾਂਦੇ ਹੈ। ਉਹਨਾਂ ਦੇ ਬਰਾਬਰ ਕੋਈ ਹੋ ਹੀ ਨਹੀਂ ਸਕਦਾ। ਹਰੀ ਜਪਤ ਤੇਊ ਜਨਾ ਪਦਮ ਕਮਲਾਸ਼ਪਤ ਤਾਸ ਸਮ ਤੁਲ ਨਹੀਂ ਆਨ ਕੋਊ। ਉਹਨਾਂ ਦੇ ਬਰਾਬਰ ਨਹੀਂ ਕਹਿੰਦੇ ਕੋਈ ਹੋ ਸਕਦਾ। ਇਸੇ ਕਰਕੇ ਉਹਨਾਂ ਨੇ ਕਿਹਾ ਸੀ ਕਿ ਚਾਹੇ ਮਹਿਲ ਵਾੜੀਆਂ ਜਿੰਨੇ ਮਰਜ਼ੀ ਬਣਾ ਲਓ, ਇੰਦਰ ਵਰਗੇ ਬਣਾ ਲਓ, ਲੇਕਿਨ ਜਿਨ੍ਹਾਂ ਨੇ ਨਾਮ ਜਪਣਾ ਉਹਨਾਂ ਦੇ ਬਰਾਬਰ ਨਹੀਂ ਕੋਈ ਹੁੰਦਾ। ਏਕ ਹੀ ਏਕ ਅਨੇਕ ਹੋਏ ਵਿਸਥਰਿਓ, ਆਨ ਰੇ ਆਨ ਭਰਪੂਰ ਸੇ। ਉਹ ਇੱਕ ਹੈ ਪਰ ਅਨੇਕ ਹੈ। ਪਰਮਾਤਮਾ ਇੱਕ ਹੈ ਪਰ ਅਨੇਕਾਂ ਦੇ ਵਿੱਚ ਵਸ ਰਿਹਾ। ਇੱਕ ਤੋਂ ਅਨੇਕ ਹੈ। ਕਈ ਉਸਨੇ ਖੇਡਾਂ ਖੇਡ ਦਿੱਤੀਆਂ, ਕਿਉਂਕਿ ਮਾਟੀ ਏਕ ਅਨੇਕੇ ਸਾਜੀ, ਸਾਜੀ ਸਾਜਣ ਹਾਰੇ। ਇੱਕੋ ਹੀ ਮਿੱਟੀ ਹੈ, ਕਿੰਨੇ ਤਰ੍ਹਾਂ ਦੇ ਘੁਮਿਆਰ ਨੇ ਬਰਤਨ ਬਣਾ ਦਿੱਤੇ, ਪਰ ਅਖੀਰ ਤੇ ਫਿਰ ਇੱਕ ਹੈ। ਜਦੋਂ ਟੁੱਟਦੇ ਹੈ ਸਭ ਮਿੱਟੀ ਹੈ। ਜਿੰਨੀ ਦੇਰ ਤੱਕ ਬਰਤਨ ਦੀ ਸ਼ਕਲ ਹੈ ਤਾਂ ਉਹਨੂੰ ਉਹ ਨਾਮ ਦਿੱਤਾ ਜਾਂਦਾ, ਚਾਹੇ ਸਰਾਹੀ ਹੈ ਚਾਹੇ ਕੋਈ ਹੈ। ਇਸੇ ਤਰੀਕੇ ਦੇ ਨਾਲ ਬੰਦੇ ਨੂੰ, ਜੀਵ ਨੂੰ ਕਿਹਾ ਜਾਂਦਾ ਕਿ ਇਹ ਕੌਣ ਹੈ, ਕੌਣ ਹੈ, ਪਰ ਜਦੋਂ ਖਤਮ ਹੋ ਜਾਂਦਾ ਫਿਰ ਉਸੇ ਮਿੱਟੀ ਦੇ ਵਿੱਚ ਚਲ ਜਾਂਦਾ। ਏਕ ਹੀ ਏਕ ਅਨੇਕ ਹੋਏ ਵਿਸਥਰਿਓ, ਆਨ ਰੇ ਆਨ ਭਰਪੂਰ ਸੇਉ। ਹਰ ਇੱਕ ਜਗ੍ਹਾ ਕਣ ਕਣ ਦੇ ਵਿੱਚ ਭਰਪੂਰ ਹੈ, ਰਮਿਆ ਹੋਇਆ ਹੈ। ਜਾ ਕੇ ਭਾਗਵਤ ਲੇਖੀਏ ਅਵਰ ਨਹੀਂ ਪੇਖੀਏ, ਤਾਸ ਕੀ ਜਾਤ ਅਛੋਪ ਛੀਪਾ। ਕਹਿੰਦੇ ਜਿਹਨੂੰ ਕਹਿੰਦੇ ਸੀ ਨੀਚ ਨੀਚ, ਅਛੂਤ ਕਿਹਾ ਜਾਂਦਾ ਸੀ, ਛਿੰਬਾ ਕਿਹਾ ਜਾਂਦਾ ਸੀ, ਉਹਦੀ ਜਾਤ ਕਹਿ ਕੇ ਬੁਲਾਇਆ ਜਾਂਦਾ ਸੀ, ਪਰ ਇਹੋ ਜਿਹਾ ਕੰਮ ਕੀਤਾ, ਇਹੋ ਜਿਹੀ ਬੰਦਗੀ ਕੀਤੀ, ਬਿਆਸ ਮੈਂ ਲੇਖੀਏ ਸਨਕ ਮੈਂ ਪੇਖੀਏ, ਨਾਮ ਕੇ ਨਾਮ ਨਾ ਸਪਤ ਦੀਪਾ। ਉਹ ਤਾਂ ਕਹਿੰਦੇ ਸੱਤਾਂ ਦੀਪਾਂ ਦੇ ਵਿੱਚ ਉਹਨਾਂ ਦੀ ਨਾਮ ਲਿਆ ਜਾਂਦਾ, ਜਿਨ੍ਹਾਂ ਨੂੰ ਨੀਚ ਕਹਿੰਦੇ ਸੀ। ਔਰ ਨੀਚਾਂ ਨੂੰ ਹੀ ਬ੍ਰਹਮਾ ਦੇ ਸਨਕ ਜਿਹੜੇ ਲੜਕੇ ਹੋਏ ਆ, ਉਹਨਾਂ ਨੇ ਗੁਰੂ ਬਣਾਇਆ ਨੀਚਾਂ ਨੂੰ। ਇਹ ਬਿਆਸ ਲਿਖ ਰਿਹਾ।
ਸੋ ਇਸ ਕਰਕੇ ਬਿਆਸ ਜਿਹੜਾ ਉਹ ਵੀ ਇੱਕ ਝਿਉਲ ਦੇ ਘਰ ਪੈਦਾ ਹੋਇਆ। ਇਸ ਕਰਕੇ ਜੇਕਰ ਅਸੀਂ ਜਾਤਾਂ ਦੇ ਵਿੱਚ ਜਾਈਏ ਤਾਂ ਜਾਤਾਂ ਦਾ ਖੰਡਨ ਜਿਹੜਾ ਗੁਰੂ ਮਹਾਰਾਜ ਜੀ ਜਗ੍ਹਾ ਜਗ੍ਹਾ ਤੇ ਕਰ ਰਹੇ ਹੈ, ਹਰ ਸ਼ਬਦ ਦੇ ਵਿੱਚ ਕਰਨ ਦੀ ਕੋਸ਼ਿਸ਼ ਕੀਤੀ, ਜਾਤ ਪਾਤ ਦਾ ਖੰਡਨ ਕੀਤਾ, ਵਰਨਾਂ ਦਾ ਖੰਡਨ ਕੀਤਾ। ਇੱਕੋ ਹੀ ਗੱਲ ਕਹੀ ਹੈ ਕਿ ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਜਪਿਆ ਉਹਦੇ ਬਰਾਬਰ ਕੋਈ ਹੈ ਹੀ ਨਹੀਂ ਹੈ। ਕਿਉਂਕਿ ਜੇ ਨਾਮਦੇਵ ਜੀ ਨੇ ਨਾਮ ਲਿਆ ਤੇ ਦੇਹਰਾ ਘੁੰਮ ਗਿਆ। ਐਸੀ ਛੱਪੜੀ ਨੂੰ ਅੱਗ ਲੱਗੀ ਕਿ ਖੁਦ ਪਰਮਾਤਮਾ ਨੇ ਆ ਕੇ ਬਣਾਈ। ਇਸ ਕਰਕੇ ਜਿਨ੍ਹਾਂ ਨੇ ਉਸ ਪਰਮਾਤਮਾ ਦੀ ਬੰਦਗੀ ਕੀਤੀ, ਪਰਮਾਤਮਾ ਆਪ ਉਹਨਾਂ ਲਈ ਉਹਨਾਂ ਦੀ ਆ ਕੇ ਓਟ ਆਸਰਾ ਦਿੰਦਾ, ਸਹਾਰਾ ਬਣਦਾ, ਕਿਉਂਕਿ ਇਹੋ ਨਿਮਾਣਿਆਂ ਦਾ ਮਾਣ ਹੈ, ਨਤਾਣਿਆਂ ਦਾ ਤਾਣ ਹੈ। ਸੋ ਓਟ ਆਸਰਾ ਉਸ ਪਰਮਾਤਮਾ ਦਾ ਜਿਹੜੇ ਤੱਕਦੇ ਹੈ, ਉਹਨਾਂ ਨੂੰ ਕਦੇ ਵੀ ਕੋਈ ਮੁਸ਼ਕਲ ਨਹੀਂ ਹੁੰਦੀ। ਇਸੇ ਕਰਕੇ ਜਿਹੜੀ ਨਾਮ ਦੀ ਨਾਮ ਨਾਲ ਸਪਤ ਦੀਪਾ, ਸਾਰੇ ਹੀ ਕਹਿੰਦੇ ਸ੍ਰਿਸ਼ਟੀ ਦੇ ਵਿੱਚ ਪਰਮਾਤਮਾ ਦਾ ਨਾਮ ਲੈਣ ਵਾਲਿਆਂ ਦਾ ਕਣ ਕਣ ਦੇ ਵਿੱਚ ਵਾਸ ਹੋ ਜਾਂਦਾ। ਉਹਨਾਂ ਨੂੰ ਸਾਰਾ ਕੁਝ ਪਤਾ ਹੁੰਦਾ ਕੀ ਹੋ ਰਿਹਾ। ਜਾ ਕੇ ਈਦ ਬਕਰੀਦ ਕੁਲ ਗੌਰੇ ਵੱਧ ਕਰੇ ਮਾਨੇ ਸ਼ੇਖ ਸ਼ਹੀਦ ਪੀਰਾ। ਜਿਹੜੇ ਕਹਿੰਦੇ ਸਤਿਗੁਰ ਕਬੀਰ ਮਹਾਰਾਜ ਜੀ ਨੂੰ ਮੁਸਲਮਾਨ ਨੇ ਪਾਲਣ ਪੋਸ਼ਣ ਕੀਤਾ, ਉਹਨਾਂ ਦੀ ਕੁੱਲ ਜਿਹੜੀ ਹੈ ਉਹ ਗਾਈਆਂ ਦਾ ਵੱਧ ਕਰਕੇ ਈਦ ਬਕਰੀਦ ਮਨਾਉਂਦੀ ਸੀ, ਕਿਉਂਕਿ ਜਾ ਕੇ ਬਾਪ ਵੈਸੀ ਕਰੀ ਪੂਤ। ਰੀਤ ਇਹ ਸੀ ਕਿ ਜੋ ਕੁੱਲ ਕਰਦੀ ਆਉਂਦੀ ਹੈ ਉਹੀ ਪੁੱਤ ਕਰਦੇ ਹੈ, ਪਰ ਇੱਥੇ ਉਲਟ ਹੋ ਗਿਆ। ਐਸੀ ਸਰੀ ਬਾਪ, ਐਸੀ ਉਸ ਪ੍ਰਮਾਤਮਾ ਨੇ ਕਿਰਪਾ ਕੀਤੀ, ਤਹਿਰੇ ਲੋਕ ਪ੍ਰਸਿੱਧ ਕਬੀਰਾ, ਕਿ ਰੀਤੀ ਤੋੜ ਦਿੱਤੀ ਕਿ ਮੈਂ ਤਾਂ ਇਹੋ ਸ਼ਹੀਦ ਪੀਰ ਫਕੀਰ ਮੰਨਣਾ ਹੀ ਨਹੀਂ, ਮੈਂ ਤਾਂ ਵੱਧ ਕਰਨਾ ਹੀ ਨਹੀਂ। ਜਿਵੇਂ ਕਿ ਸਤਿਗੁਰੂ ਨਾਨਕ ਪਾਤਸ਼ਾਹ ਜੀ ਨੇ ਰੀਤ ਨੂੰ ਤੋੜਿਆ ਕਿ ਮੈਂ ਤਾਂ ਜਨੇਊ ਪਾਉਣਾ ਹੀ ਨਹੀਂ, ਜੇਕਰ ਪਾਉਣਾ ਹੈ ਤਾਂ ਮੈਨੂੰ ਤਾਂ ਇਹੋ ਜਿਹਾ ਜਨੇਊ ਚਾਹੀਦਾ, ਨਾ ਉਹ ਜਲੇ, ਨਾ ਉਹਨੂੰ ਮਲ ਲੱਗੇ, ਨਾ ਉਹ ਟੁੱਟੇ, ਉਹ ਮੇਰੇ ਨਾਲ ਹੀ ਜਾਵੇ। ਐਸਾ ਜਨੇਊ ਪਾਂਡੇ ਨੂੰ ਕਿਹਾ ਪਾ, ਕਿਉਂਕਿ ਜਿਹੜੀ ਕਪਾਹ ਹੈ ਉਹ ਮੈਂ ਤਾਂ ਸੱਤ ਦੇ ਲੈਣਾ। ਇਸ ਕਰਕੇ ਉਹ ਜਿਹੜਾ ਜਨੇਊ ਦੀ ਰੀਤ ਤੋੜੀ ਗੁਰੂ ਨਾਨਕ ਪਾਤਸ਼ਾਹ ਜੀ ਨੇ, ਉਹ ਪਹਿਲਾਂ ਚੱਲੀ ਆਉਂਦੀ ਸੀ। ਐਸਾ ਜਨੇਊ ਦੱਸਿਆ ਕਿ ਜਨੇਊ ਤਾਂ ਮੈਂ ਉਹ ਪਾਉਂਗਾ ਜਿਹੜਾ ਮੇਰੇ ਨਾਲ ਜਾਵੇ, ਨਾਮ ਦਾ ਜਨੇਊ ਪਾਉਣਾ, ਸੱਤ ਦਾ ਪਾਉਣਾ। ਇਸ ਕਰਕੇ ਇੱਥੇ ਕਬੀਰ ਮਹਾਰਾਜ ਜੀ ਨੇ ਵੀ ਜਿਨ੍ਹਾਂ ਨੂੰ ਜਲਾਹਾ ਜਲਾਹਾ ਕਹਿੰਦੇ ਸੀ, ਐਸੀ ਰੀਤ ਤੋੜੀ ਕਿ ਦੁਨੀਆ ਭਗਤ ਕਹਿਣ ਲੱਗ ਪਈ, ਤਿੰਨਾਂ ਲੋਕਾਂ 'ਚ ਮਸ਼ਹੂਰ ਹੋ ਗਏ। ਤਹਿਰੇ ਲੋਕ ਪ੍ਰਸਿੱਧ ਕਬੀਰਾ, ਮਾਤ ਲੋਕ ਪਤਾਲ ਲੋਕ, ਆਕਾਸ਼ ਲੋਕ, ਸਾਰੀ ਜਗ੍ਹਾ ਮਸ਼ਹੂਰ ਹੋ ਗਏ। ਕਬੀਰ ਹੀ ਕਬੀਰ ਹੋਣ ਲੱਗ ਪਏ। ਸਤਿਗੁਰ ਕਬੀਰ ਮਹਾਰਾਜ ਜੀ ਕਹਿ ਰਹੇ ਹੈ, ਨਾ ਹਮ ਕੀਆ ਨਾ ਕਰੇਂਗੇ, ਨਾ ਕਰ ਸਕੇ ਸਰੀਰ, ਕਿਆ ਜਾਣੋ ਕਿਆ ਹਰ ਕੀਆ, ਭਇਓ ਕਬੀਰ ਕਬੀਰ। ਇੱਥੇ ਸਤਿਗੁਰ ਰਵਿਦਾਸ ਮਹਾਰਾਜ ਜੀ ਵੀ ਉਹੀ ਗੱਲ ਕਹਿ ਰਹੇ ਹੈ, ਜਾ ਕੇ ਬਾਪ ਵੈਸੀ ਕਰੀ ਪੂਤ, ਜੋ ਕਹਿੰਦੇ ਕੁੱਲ ਕਰਦੇ ਸੀ ਉਹੀ ਪੁੱਤ ਕਰਦੇ ਸੀ। ਐਸੀ ਸਰੀ ਤੇਰੀ ਐਸੀ ਕਿਰਪਾ ਹੋਈ ਉਹਦੇ ਤੇ, ਤਹਿਰੇ ਲੋਕ ਪ੍ਰਸਿੱਧ ਕਬੀਰਾ, ਤਿੰਨਾਂ ਲੋਕਾਂ 'ਚ ਮਸ਼ਹੂਰ ਹੋ ਗਏ। ਕਿਉਂਕਿ ਜਿਹੜਾ ਉਸ ਦੀ ਕਿਰਪਾ ਹੁੰਦੀ ਹੈ, ਜਿਸ ਤੇ ਉਹਦੀ ਨਜ਼ਰ ਸਵੱਲੀ ਹੁੰਦੀ ਹੈ, ਉਹ ਤਾਂ ਉਹਦੇ ਰੰਗ ਵਿੱਚ ਰੰਗੇ ਜਾਂਦੇ ਹੈ। ਉਹਨਾਂ ਨੂੰ ਇਸ ਦੁਨੀਆ ਦੀ ਕੋਈ ਪਰਵਾਹ ਨਹੀਂ ਹੁੰਦੀ, ਕਿਉਂਕਿ ਤਨ ਨੂੰ ਉਹ ਛੱਡ ਦਿੰਦੇ ਹੈ। ਉਹ ਤਾਂ ਮਨ ਜਿਹੜਾ ਉਸ ਯਾਰ ਦੇ ਨਾਲ ਜਿਹੜੇ ਰੰਗ ਦੇ ਵਿੱਚ ਰੰਗ ਲੈਂਦੇ ਹੈ। ਜਾ ਕੇ ਕੁਟੰਬ ਕੇ ਢੇਡ ਸਭ ਢੋਲ ਢਵੰਤਾ, ਫਿਰ ਅਜੇ ਬਨਾਰਸੀ ਆਸ ਪਾਸ। ਕਹਿੰਦੇ ਮੈਂ ਰਿਸ਼ਤੇਦਾਰ, ਮੇਰੇ ਕੁੱਲ ਦੇ ਲੋਕ ਚਮੜਾ ਜਿਹੜਾ ਢੋਂਦੇ ਸੀ, ਫਿਰ ਇਹ ਅਜੇ ਬਨਾਰਸੀ ਆਸ ਪਾਸਾ, ਅੱਜ ਵੀ ਕਹਿੰਦੇ ਢੋ ਰਹੇ। ਸਤਿਗੁਰੂ ਰਵਿਦਾਸ ਮਹਾਰਾਜ ਜੀ ਆਪਣੇ ਸਮੇਂ ਦੀ ਗੱਲ ਕਰ ਰਹੇ, ਪਹਿਲਾਂ ਵੀ ਸੀ, ਹੁਣ ਵੀ ਢੋਂਦੇ, ਪਰ ਮੈਂ ਜੋ ਕੀਤਾ, ਤੇਰਾ ਨਾਮ ਜਪਿਆ, ਤੇਰੀ ਬੰਦਗੀ ਕੀਤੀ, ਸਿਮਰਨ ਕੀਤਾ। ਆਚਾਰ ਸਹਿਤ ਵਿਪਰ ਕਰੇ ਡੰਡੌਤ, ਤਿਨ ਤਨੇ ਰਵਿਦਾਸ ਦਾਸਨ ਦਾਸ। ਅੱਜ ਉਹੀ ਲੋਕ ਜਿਨ੍ਹਾਂ ਨੂੰ ਪਿੱਠ ਚੜ੍ਹਦੇ ਸੀ, ਜਿਹੜੇ ਮਖੌਲ ਕਰਦੇ ਸੀ, ਮਜ਼ਾਕ ਉਡਾਉਂਦੇ ਸੀ ਇਸ ਜਾਤ ਨੂੰ ਦੇਖ ਕੇ, ਅੱਜ ਉਸੇ ਜਾਤ ਨੂੰ ਉਹ ਚੰਗਾ ਕਹਿ ਰਹੇ ਹੈ, ਕਿਉਂਕਿ ਤੇਰੇ ਨਾਮ ਦੀ ਬੰਦਗੀ ਕਰਕੇ ਤੇਰੇ ਨਾਮ ਨੂੰ ਡੰਡੌਤ ਕਰ ਰਹੇ ਹੋ। ਉਹ ਰਵਿਦਾਸ ਨੂੰ ਨਹੀਂ ਕਰ ਰਹੇ, ਤੇਰੇ ਨਾਮ ਨੂੰ ਕਰ ਰਹੇ, ਤੇਰੇ ਦਾਸ ਨੂੰ ਕਰ ਰਹੇ, ਤੇਰੇ ਭਗਤ ਨੂੰ ਕਰ ਰਹੇ। ਸੋ ਜਿਨ੍ਹਾਂ ਨੇ ਉਸ ਪਰਮਾਤਮਾ ਦੀ ਬੰਦਗੀ ਕਰਨੀ ਹੈ, ਉਸ ਦੇ ਨਾਮ ਦੇ ਵਿੱਚ ਰੰਗੇ ਜਾਣਾ, ਉਹਨਾਂ ਦੀ ਜਾਤ ਕੁਲ ਵਰਨ ਕੱਖ ਨਹੀਂ ਹੁੰਦਾ। ਇੱਕੋ ਹੀ ਹੁੰਦਾ ਕਿ ਪੰਜ ਤੱਤ ਦੇ ਪੁਤਲੇ ਹੈ, ਆਪਣੇ ਆਪ ਨੂੰ ਨਾਮ ਦੇ ਵਿੱਚ ਰੰਗ ਲੈਂਦੇ ਹੈ। ਉਸ ਦੇ ਨਾਮ ਦੇ ਵਿੱਚ ਐਸੇ ਰੰਗ ਹੁੰਦੇ ਹੈ ਕਿ ਦੁਨੀਆ ਜਿਹੜੀ ਹੈ ਮੁੜ ਕੇ ਉਹਨਾਂ ਦੇ ਨਾਮ ਦੀ ਪੂਜਾ ਕਰਦੀ ਹੈ। ਉਸ ਦਾ ਨਾਮ ਜਿਹੜਾ ਆਪਣਾ ਅਮਰ ਉਹਨਾਂ ਦਾ ਹੋ ਜਾਂਦਾ, ਕਿਉਂਕਿ ਉਹਨਾਂ ਨੇ ਜਿਨ੍ਹਾਂ ਨੇ ਨਾਮ ਜਪਣਾ ਹੈ, ਉਹਨਾਂ ਨੇ ਨਾ ਕੋਈ ਕੁੱਲ ਦੇਖਣੀ ਹੈ, ਨਾ ਕੋਈ ਵਰਨ ਦੇਖਣਾ, ਉਹਨਾਂ ਨੇ ਤਾਂ ਮੋਹ ਮਾਇਆ ਛੱਡਣੀ ਹੈ, ਵਿਕਾਰ ਛੱਡਣੇ ਹੈ, ਇਸ ਦੁਨੀਆ ਨੂੰ ਤਿਆਗਣਾ ਹੈ, ਐਸਾ ਵਿਰਾਗ ਚ ਆਉਣਾ ਹੈ। ਕਿਉਂਕਿ ਜਦੋਂ ਉਸ ਦੇ ਨਾਮ ਦਾ ਲਿਆ ਜਾਂਦਾ, ਕਹਿ ਰਵਿਦਾਸ ਪਰਮ ਵਿਰਾਗ, ਇਹ ਜਿਹੜਾ ਵਿਰਾਗ ਸਾਰਾ ਉੱਤਮ ਹੈ। ਕਿਹੜਾ ਵਿਰਾਗ ਹੈ? ਕਿ ਮੋਹ ਮਾਇਆ ਤਿਆਗਣੀ ਹੈ, ਇਹ ਝੂਠੇ ਨਾਤੇ ਛੱਡਣੇ ਹੈ। ਕਿਉਂਕਿ ਲੋਕਾਂ ਨੂੰ ਲੱਗਦਾ ਸੀ ਕਿ ਉਹ ਚਮੜੇ ਦਾ ਕੰਮ ਕਰ ਰਿਹਾ ਹੈ, ਜੁੱਤੀਆਂ ਗੰਢ ਰਿਹਾ ਹੈ, ਪਰ ਉਹ ਤਾਂ ਕਹਿੰਦੇ ਮੈਨੂੰ ਪਤਾ ਨਹੀਂ ਚਮੜਾ ਗਾਂਠ ਨਾ ਜਾਣੇ ਲੋਕ ਗਠਾਵੇ ਪਰ ਨਹੀਂ। ਲੋਕਾਂ ਨੇ ਰਿਸ਼ਤੇ ਨਾਤੇ ਬਣਾ ਲਏ, ਜੁੱਤੀਆਂ ਗੰਢਾ ਰਹੇ, ਲੇਕਿਨ ਮੈਂ ਤਾਂ ਆਪਣੇ ਇਸ ਤਨ ਨੂੰ ਗੰਢ ਰਿਹਾ, ਇਸ ਤਨ ਨੂੰ ਤਿਆਗ ਕੇ ਉਹਦੇ ਨਾਲ ਲਾ ਰਿਹਾ ਆਪਣੀ ਮਨ ਨੂੰ। ਇਸੇ ਕਰਕੇ ਉਹਨਾਂ ਨੂੰ ਕਿਹਾ ਕਿ ਲੋਕ ਗੰਠ ਗੰਠ ਕਰੇ ਬਿਗੋਚਾ, ਹੋ ਬਿਨ ਗਾਠੇ ਜਾਏ ਪਹੁੰਚਾ। ਰਵਿਦਾਸ ਜਪੇ ਰਾਮ ਨਾਮਾ, ਮੋਹ ਜਮ ਸਿਉ ਨਾਹੀ ਕਾਮਾ। ਉਹਨਾਂ ਨੇ ਐਸਾ ਮੋਹ ਮਾਇਆ ਨੂੰ ਤਿਆਗਿਆ, ਜਮਾਂ ਦੀ ਕੋਈ ਪਰਵਾਹ ਨਹੀਂ। ਜਮਾਂ ਦੀ ਪਰਵਾਹ ਉਹਨਾਂ ਨੂੰ ਹੈ ਜਿਨ੍ਹਾਂ ਨੇ ਕੋਈ ਆਸ ਰੱਖਣੀ ਹੈ। ਉਹ ਤਾਂ ਕਹਿੰਦੇ ਆਸ ਹੀ ਛੱਡ ਦਿਓ। ਆਸ ਜਦੋਂ ਤਨ ਦੀ ਛੱਡ ਦੇਵਾਂਗੇ, ਉਦੋਂ ਪਰਮਾਤਮਾ ਦੇ ਨਾਲ ਮਿਲ ਜਾਵਾਂਗੇ। ਤੇ ਤਨ ਤਿਆਗਣਾ ਹੀ ਸਭ ਤੋਂ ਵੱਡੀ ਗੱਲ ਹੈ। ਬਾਕੀ ਤਾਂ ਸਾਰਾ ਕੁਝ ਬੰਦਾ ਛੱਡ ਸਕਦਾ, ਤਨ ਤਿਆਗਣਾ ਬੜਾ ਔਖਾ, ਕਿਉਂਕਿ ਮੌਤ ਦਿਸਦੀ ਹੈ। ਤੇ ਉਹ ਕਹਿੰਦੇ ਵੀ ਤਨ ਹੀ ਅਸੀਂ ਤਿਆਗ ਕੇ, ਜਿਹਦੇ ਵੀ ਤਿਆਗਣਾ, ਮੈਂ ਮਾਰਨੀ, ਆਪਾ ਦੇਖਣਾ, ਆਪਣੇ ਆਪ ਨੂੰ ਖਤਮ ਕਰਨਾ, ਤਾਂ ਕਿ ਉਸ ਪਰਮਾਤਮਾ ਦੇ ਦਰਸ਼ਨ ਕਰਨੇ, ਉਹਦੇ ਨਾਲ ਮਿਲਣਾ। ਇਸੇ ਕਰਕੇ ਉਹਨਾਂ ਨੇ ਕਿਹਾ ਕਿ ਤਿਨ ਤਨੇ ਰਵਿਦਾਸ ਦਾਸਨ ਦਾਸਾ, ਤੇਰੇ ਰਵਿਦਾਸ ਦਾਸ ਨੇ ਤੇਰੇ ਨਾਮ ਦਾ ਸਿਮਰਨ ਕੀਤਾ, ਬੰਦਗੀ ਕੀਤੀ। ਅੱਜ ਦੁਨੀਆ ਜਿਹੜੀ ਹੈ ਉਹ ਰਵਿਦਾਸ ਨੂੰ ਇਸ ਕਰਕੇ ਮੰਨ ਰਹੀ ਹੈ ਕਿ ਤੇਰੇ ਨਾਮ ਦੇ ਵਿੱਚ ਇੰਨੀ ਤਾਕਤ ਹੈ। ਸੋ ਇਸ ਸ਼ਬਦ ਤੋਂ ਸਿੱਖਿਆ ਲੈਂਦੇ ਹੋਏ ਆਓ ਪਰਮਾਤਮਾ ਅੱਗੇ ਅਰਦਾਸ ਕਰੀਏ, ਬੇਨਤੀ ਕਰੀਏ, ਅਰਜ਼ੋਈ ਕਰੀਏ ਕਿ ਸ਼ਬਦ ਪੜ੍ਹਦਿਆਂ ਤੇ ਉਚਾਰਦਿਆਂ ਤੇ ਕਈ ਪ੍ਰਕਾਰ ਦੀਆਂ ਗਲਤੀਆਂ ਹੋਈਆਂ ਹੋਣਗੀਆਂ। ਆਪ ਪਰਮਾਤਮਾ ਭੁੱਲਾਂ ਬਖਸ਼ਣਹਾਰ ਹੈ। ਆਉਣ ਵਾਲੇ ਸਮੇਂ ਦੇ ਵਿੱਚ ਸ਼ੁੱਧ ਬਾਣੀ ਪੜ੍ਹਨ ਦਾ, ਉਚਾਰਨ ਦਾ ਬਲ ਬਖਸ਼ਣ, ਇੰਨੀ ਮੱਤ ਉੱਚੀ ਬਖਸ਼ਣ ਕਿ ਬਾਣੀ ਦੇ ਭਾਵ ਅਰਥ ਜਿਹੜੇ ਹੈ ਉਹ ਮਨ ਦੇ ਵਿੱਚ ਵਸ ਜਾਣ ਅਤੇ ਆਪਣੀ ਕਿਰਪਾ ਕਰਨ, ਤਾਂ ਕਿ ਸਵਾਸਾਂ ਦੀ ਪੂੰਜੀ ਲੇਖੇ ਦੇ ਵਿੱਚ ਲੱਗ ਜਾਵੇ, ਮਨੁੱਖਤਾ ਦੇ ਭਲੇ ਦੇ ਕੰਮ ਆ ਜਾਵੇ। ਸੋ ਇਹੋ ਹੀ ਬੇਨਤੀ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।